ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਇੱਕ ਰਚਨਾ ਇਹ ਵੀ ਆ। ਇਹਨੂੰ ਸਟੂਪਿਡ ਬਰਡ ਵੀ ਕਿਹਾ ਜਾਂਦਾ ਪੂਰੀ ਦੁਨੀਆ ਦੇ ਵਿੱਚ, ਕਮਲਾ ਪੰਛੀ। ਵੈਸੇ ਤਾਂ ਇਨਸਾਨਾਂ ਦਾ ਮਿੱਤਰ ਵੀ ਆ, ਪਰ ਜੇ ਇਹਨੂੰ ਗੁੱਸਾ ਆਉਂਦਾ ਤਾਂ ਇਨਸਾਨਾਂ ਦੇ ਉੱਤੇ ਹਮਲਾ ਵੀ ਕਰ ਦਿੰਦਾ, ਆਪਣੀ ਵੱਡੀ ਠੁੰਗ ਮਾਰ ਕੇ ਇਨਸਾਨਾਂ ਨੂੰ ਜ਼ਖਮੀ ਵੀ ਕਰ ਦਿੰਦਾ। ਪਰ ਇਹਨੂੰ ਕਮਲਾ ਪੰਛੀ ਇਸ ਕਰਕੇ ਕਿਹਾ ਜਾਂਦਾ ਕਿ ਜਦੋਂ ਇਹਦੇ ਮੂਹਰੇ ਕੋਈ ਖਾਣ ਵਾਲੀ ਚੀਜ਼ ਰੱਖਦੇ ਆ, ਜਿਹੜੀ ਚੀਜ਼ ਇਹ ਖਾਂਦਾ, ਤਾਂ ਇਹ ਉਹ ਖਾਣ ਵਾਲੀ ਚੀਜ਼ ਨੂੰ ਦੋ, ਤਿੰਨ, ਚਾਰ, ਪੰਜ ਕਈ ਘੰਟੇ ਦੇਖਦਾ ਹੀ ਰਹਿੰਦਾ ਅਤੇ ਸੋਚਦਾ ਰਹਿੰਦਾ ਵੀ ਖਾਵਾਂ ਕਿ ਨਾ ਖਾਵਾਂ। ਇਸ ਕਰਕੇ ਇਹਨੂੰ ਕਮਲਾ ਪੰਛੀ, ਸਟੂਪਿਡ ਬਰਡ ਦਾ ਨਾਮ ਦਿੱਤਾ ਗਿਆ। ਪਰ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ, ਉਹਦੀ ਮੌਜ ਆ, ਅਤੇ ਜੇ ਉਹਨੇ ਇਸ ਨੂੰ ਜਨਮ ਦਿੱਤਾ ਤਾਂ ਇਹਦੇ ਪਿੱਛੇ ਕੋਈ ਨਾ ਕੋਈ ਕਾਰਨ, ਕੋਈ ਨਾ ਕੋਈ ਰੀਜ਼ਨ ਜ਼ਰੂਰ ਹੋਊਗਾ ਜਿਹੜਾ ਆਪਾਂ ਨੂੰ ਨਹੀਂ ਸਮਝ ਆਉਂਦੀ। ਧੰਨਵਾਦ।